ਸਾਰੀ ਸੰਗਤ ਗਵਾਹ ਆ, ਦੋਨੇ ਟੀਮਾਂ ਦਾ ਮੈਚ ਮਾਤਾ ਵਿਦਿਆ ਦੇਵੀ ਕਬੱਡੀ ਕਲੱਬ ਪੋਜੇਵਾਲ ਤੇ ਫੱਕਰ ਝੰਡੇ ਦਾ ਫਾਈਨਲ ਸ਼ੁਰੂ ਹੋਣ ਜਾ ਰਿਹਾ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਛੇ ਵਜੇ ਤੋਂ ਪਹਿਲਾਂ ਪਹਿਲਾਂ ਫਾਈਨਲ ਹੋ ਜਾਊਗਾ। ਜਿਹਨੂੰ ਅੱਜ ਦੇ ਪ੍ਰਬੰਧ ਵਧੀਆ ਲੱਗੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਪ੍ਰਬੰਧਕ ਕਮੇਟੀ ਲਈ। ਹਨੇਰਾ ਹਟਾਓ ਕਬੱਡੀ ਬਚਾਓ ਲਹਿਰ ਸਰਸਾ ਵਿੱਚ ਪੰਜ ਸਾਲ ਪਹਿਲਾਂ ਚੱਲੀ, ਜ਼ੋਰ ਬਹੁਤ ਲਾਇਆ ਪਰ ਅਸਰ ਉਹਦਾ ਹੁਣ ਆਉਣਾ ਸ਼ੁਰੂ ਹੋ ਗਿਆ। ਬਾਬਾ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸੁੱਚੀ ਸਮੁੱਚੀ ਕਮੇਟੀ ਦਾ ਧੰਨਵਾਦ, ਤੇ ਸਾਡੀਆਂ ਸਾਰੀਆਂ ਪੰਜਾਬ ਹਰਿਆਣਾ ਦੀਆਂ ਕਲੱਬਾਂ ਨੂੰ ਬੇਨਤੀ ਹੈ ਵੀ ਸਿਫਾਰਸ਼ ਨਾ ਮੰਨਿਆ ਕਰੋ, ਸਟਾਰ ਨਾ ਉਡੀਕਿਆ ਕਰੋ। ਜਿੰਨੀਆਂ ਟੀਮਾਂ ਦੋ ਵਜੇ ਤੱਕ ਜਿੱਥੇ ਆਈਆਂ ਉਹ ਸਾਰੀਆਂ ਖੇਡੀਆਂ, ਦੋ ਤੋਂ ਬਾਅਦ ਕਿਸੇ ਦੀ ਐਂਟਰੀ ਨਹੀਂ ਹੋਈ। ਤੇ ਹੁਣ ਮੈਂ ਬੇਨਤੀ ਕਰਦਾ ਵੀ ਸਾਡੇ ਇਲਾਕੇ ਦਾ ਮਾਣ ਹਰਦੇਵ ਫੱਕਰ ਝੰਡਾ ਦੋ ਸ਼ਬਦ ਅੱਜ ਦੀ ਇਸ ਕਮੇਟੀ ਲਈ, ਇਹ ਕਲੱਬ ਲਈ, ਟੂਰਨਾਮੈਂਟ ਲਈ, ਤੇ ਸਾਰੇ ਪਲੇਅਰਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਇੱਕ ਵਜੇ ਤੋਂ ਪਹਿਲਾਂ ਇੱਥੇ ਆ ਗਏ ਸੀ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਵਧੀਆ ਕਮੇਟੀ ਦਾ ਪ੍ਰਬੰਧ ਸੀ, ਬਹੁਤ ਵਧੀਆ ਟਾਈਮ ਨਾਲ ਮੈਚ ਕਰਾਤਾ, ਫਾਈਨਲ ਲੱਗੇ ਕਰਾਉਣ ਜੀ, ਤੇ ਬਹੁਤ ਧੰਨਵਾਦ ਕਰਦੇ ਹਾਂ। ਐ ਹੀ ਚਾਹੀਦਾ, ਕੋਈ ਰੂਲ ਬਣਾਉਣਗੇ ਫਿਰ ਹੀ ਕਬੱਡੀ ਸੁਧਾਰ ਹੋਣਾ ਜੀ, ਨਹੀਂ ਹਰੇਕ ਥਾਂ ਬਾਰਾਂ ਇੱਕ ਵੱਜ ਜਾਂਦਾ ਜੀ। ਬਹੁਤ ਵਧੀਆ ਲੱਗਿਆ ਸਾਨੂੰ, ਕਮੇਟੀ ਵੱਲੋਂ ਸਹਿਯੋਗ ਬਹੁਤ ਦਿੱਤਾ, ਪਲੇਅਰਾਂ ਵੀ ਕਮੇਟੀ ਨੇ ਬਹੁਤ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸ਼ੁਰੂ ਕਰ ਦਿਓ ਮੈਚ। ਬਾਈ ਰੁਪਿੰਦਰ ਜਲਾਲ ਜੀ ਨੇ ਬਹੁਤ ਬੇਨਤੀਆਂ ਕੀਤੀਆਂ ਪੰਜਾਬ ਸਰਕਾਰ ਨੂੰ ਵੀ ਅੱਠ ਵਜੇ ਤੱਕ ਕਬੱਡੀ ਹੋਣੀ ਚਾਹੀਦੀ ਹੈ, ਤੇ ਜ਼ਿਲ੍ਹੇ ਸਰਸੇ ਵਿੱਚ ਪੰਜ ਛੇ ਸਾਲ ਪਹਿਲਾਂ ਅਸੀਂ ਬਾਬਾ ਜੀ ਤੋਂ ਵੀ ਆਸ਼ੀਰਵਾਦ ਲੈ ਕੇ ਗਏ ਸੀ, ਇੱਕ ਕਮੇਟੀ ਬਣਾਈ ਸੀ ਸਾਰੇ ਸਰਸੇ ਜ਼ਿਲ੍ਹੇ ਨੇ, ਹਨੇਰਾ ਹਟਾਓ ਕਬੱਡੀ।